ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਤੇ ਅੱਜ ਆਏ ਹੋਏ ਆ ਫੇਰ ਕਿਹਦੇ ਲਈ ਕਰ ਵੀ ਇੱਧਰ ਮੂੰਹ ਓਏ।
ਹਾਂਜੀ ਮਿੱਤਰੋ,
ਰਵੀ ਲਵੇ, ਠੀਕ ਆ, ਇਹਨਾਂ ਵਾਲੇ ਕੋਠੇ ਦੇ। ਕਹਿੰਦੇ ਅੱਜ ਕਿੰਨੇ ਜਣ ਉਡਾਏ ਨੇ ਬਈ?
ਬੱਚੇ ਉਡਾਏ ਨੇ ਪੰਜ।
ਪੰਜ ਆ?
ਨਿਆਣੇ।
ਠੀਕ ਆ, ਪੰਜ ਬੱਚੇ ਉਡਾਏ ਹੋਏ ਨੇ। ਮਰਾਉਣੇ ਆ ਤੁਹਾਡੀ ਨਿਗਾਹ ਕੱਲੇ ਕੱਲੇ ਤੇ। ਪਤਾ ਤੀ ਹੋਰ ਕਾ ਆ ਗਏ।
ਨਹੀਂ, ਡਾਰੇ ਇਕੱਠੀ ਉੱਡ ਰਹੀਆਂ ਅੱਜ।
ਅੱਛਾ ਡਾਰ ਆ, ਠੀਕ ਆ। ਤਾਂ ਬਾਬਿਓ ਇੱਕ ਆਪਣਾ ਬੱਚਾ ਉਹ ਉੱਥੇ ਰਹਿੰਦਾ, ਉਹ ਕੋਠੀ ਤੇ ਉਹ ਬੈਠੇ ਨੇ ਤਿੰਨ ਚਾਰ ਪੰਜ ਇਕੱਠੀ ਨੇ ਉੱਥੇ। ਕਿੰਨੇ ਦਿਨ ਦਾ ਉੱਥੇ ਹੈਗਾ?
ਮਹੀਨਾ ਹੋ ਗਿਆ ਬਾਈ ਉਹਨੂੰ ਪੂਰਾ ਅੱਜ।
ਪੂਰਾ ਮਹੀਨਾ ਹੋ ਗਿਆ ਬਈ ਰੱਤੇ ਨੂੰ, ਠੀਕ ਆ। ਜਿਹੜਾ ਆਪਣੇ ਪਹਿਲੇ ਵੀਡੀਓ ਪਾਈ ਦੀ ਬੱਚੇ ਜੇ ਕੱਢ ਰੱਖੀ ਦੀ ਥੱਲੇ ਜਾਲ 'ਚ ਛਤਰੀ 'ਚ।
ਨਿੱਕਾ ਜਿਹਾ ਸੀਗਾ ਉੱਡ ਗਿਆ, ਨਿੱਕਾ ਜਿਹਾ ਜਿੱਡਾ ਕੁ ਉੱਡਾ ਕਿਤੇ ਉੱਡਾ ਕੀ ਨਿਕਲਿਆ ਹੋਇਆ ਤੁਹਾਡੇ ਚੋਂ।
ਹਾਂ ਹਾਂ, ਜਮਾਂ ਪੂਰੀ ਦੂਜੇ ਟਾਈਮ ਆ, ਆਉਂਦੀ ਨਹੀਂ ਹੈਗਾ।
ਮੁੜ ਕੇ ਆਇਆ।
ਬਥੇਰੀ ਵਾਰ ਕਰ ਲਿਆ ਕੋਸ਼ਿਸ਼, ਮਹੀਨੇ ਦੇ ਲੱਗ ਰਿਹਾ ਉਹਨੂੰ ਕਰਨ, ਜਮੀ ਨਾ ਹੱਥ ਆਉਂਦਾ। ਤੇ ਹੁਣ ਦਿਖਾਉਣਾ ਹਟ ਜੋ ਇੱਕ ਮਿੰਟ ਫੋਕਸ। ਆ ਸਕਦੇ ਨੇ ਦੋ, ਠੀਕ ਆ, ਮਾਰਦੇ ਨੇ ਠੱਪੇ। ਤਾਂ ਲਓ ਜੀ ਬਾਬਿਓ, ਉਹ ਲੰਘ ਗਏ ਦੋ ਚੀਨੇ ਹੈ, ਚਾਰ ਆ ਫਿਰਦੇ, ਦੋ ਆ ਸੀਗੇ, ਇੱਕ ਆ ਫਿਰਦਾ ਗੁਲਾਬੀ ਫੂੰਜਾ, ਠੀਕ ਹੈ।
ਉੱਡੇ ਚੀਨੇ ਉੱਡਣਾ।
ਤੇ ਹੋਰ ਕਿੱਧਰ ਨੇ? ਇੱਕ ਆ ਆਉਂਦਾ ਸ਼ਾਇਦ, ਹਾਂ ਇੱਕ ਆ ਆਉਂਦਾ, ਠੀਕ ਆ। ਇਹ ਹੈਗਾ ਦੋ ਆ ਆਉਂਦੇ। ਕਿੰਨੇ ਵਜੇ ਉਡਾਏ ਤੀ?
ਸਵੇਰੀ ਉਡਾਏ ਨੇ।
ਸਵੇਰੀ ਆ ਫਿਰਦੇ ਆ ਕੋਠੇ ਤੇ ਚੜੇ ਆ ਫਿਰਦੇ, ਆ ਫਿਰਦੇ ਤੇ ਉਹ ਲੰਘ ਗਏ, ਦੋ ਆ ਮਾਰਦੇ ਨੇ ਲੋਟਨੀਆਂ ਆ ਤੇਰੇ ਨਖਰੇ ਤੁਹਾਡੇ।
ਖੜਾ ਦਿਖਾਉਣਾ ਬੱਚਿਆਂ ਦਾ ਉਹ।
ਤੇ ਹੋਰ ਬਈ ਕੀ ਲਵਾਇਆਗਾ ਆਪਣੇ? ਤੇ ਆਹ ਲਵਾਏ ਨੇ ਦੋ, ਠੀਕ ਆ, ਇੱਕ ਉਧਰ ਤੇ ਇੱਕ ਆਹ ਤੀਗਾ, ਠੀਕ ਹੈ। ਛਾਤਰੀਆਂ ਦੇਖੋ ਆਪਣੀਆਂ ਕਾਇਮ ਨੇ ਪੂਰੀਆਂ, ਉੱਤੋਂ ਨੀਚੋਂ ਉਧਰ ਵੀ ਲੱਗ ਰਹੇ ਨੇ, ਪੂਰੇ ਸਖਤ ਪੈਪ ਆ ਹੈ।
ਕਸਣ ਵਾਸਤੇ ਆ ਜੀ, ਉੱਚੀ ਕਰਨੀ ਬੈਠਾ ਨਾ।
ਜਮਾਂ ਠੀਕ ਆ। ਉਹ ਵੀ ਆਪਣੀ ਨੇ।
ਆਪਣੀ।
ਦੋ ਆ ਫਿਰਦੇ, ਇੱਕ ਆ ਫਿਰਦਾ ਖੂੰਜੇ ਵਾਲਾ। ਤਾਂ ਲਓ ਜੀ ਬਾਬਿਓ, ਉਹ ਲੰਘ ਗਏ ਦੋ ਚੀਨੇ ਹੈ, ਚਾਰ ਆ ਫਿਰਦੇ, ਦੋ ਆ ਸੀਗੇ, ਇੱਕ ਆ ਫਿਰਦਾ ਗੁਲਾਬੀ ਖੂੰਜਾ।
ਉੱਡੇ ਚੀਨੇ ਕਿੱਦਾਂ?
ਠੀਕ ਹੈ। ਤੇ ਹੋਰ ਕਿੱਧਰ ਨੇ? ਇੱਕ ਆ ਆਉਂਦਾ ਸ਼ਾਇਦ, ਹਾਂ ਇੱਕ ਆ ਆਉਂਦਾ। ਠੀਕ ਆ, ਇਹ ਹੈਗਾ, ਦੋ ਆ ਆਉਂਦੇ। ਕਿੰਨੇ ਵਜੇ ਉਡਾਈ ਤੀ?
ਸਵੇਰੀ ਡਾਏ ਨੇ।
ਸਵੇਰੀ ਆ ਫਿਰਦੇ ਆ ਕੋਠੇ ਤੇ ਚੜੇ ਆ ਫਿਰਦੇ, ਆ ਫਿਰਦੇ ਤੇ ਉਹ ਲੰਘ ਗਏ, ਦੋ ਆ ਮਾਰਦੇ ਨੇ ਲੋਟਨੀਆਂ ਆ ਤੇਰੇ ਨਖਰੇ ਤੁਹਾਡੇ।
ਖੜਾ ਦਿਖਾਉਣਾ ਬੈਠਾ ਨਾ ਉਹ।
ਤੇ ਹੋਰ ਬਈ ਕੀ ਲਵਾਇਆਗਾ ਆਪਣੇ? ਤੇ ਆਹ ਲਵਾਏ ਨੇ ਦੋ, ਠੀਕ ਆ, ਇੱਕ ਉਧਰ ਤੇ ਇੱਕ ਆਹ ਤੀਗਾ। ਠੀਕ ਹੈ। ਛਾਤਰੀਆਂ ਦੇਖੋ ਆਪਣੀਆਂ ਕਾਇਮ ਨੇ ਪੂਰੀਆਂ, ਉੱਤੋਂ ਨੀਚੋਂ ਉਧਰ ਵੀ ਲੱਗ ਰਹੇ ਨੇ, ਪੂਰੇ ਸਖਤ ਪੈਪ ਆ ਹੈ।
ਕਸਣ ਵਾਸਤੇ ਆ ਜੀ, ਉੱਚੀ ਕਰਨੀ ਬੈਠਾ ਨਾ।
ਜਮਾਂ ਠੀਕ ਆ। ਉਹ ਵੀ ਆਪਣੀ ਨੇ।
ਆਪਣੀ।
ਦੋ ਆ ਫਿਰਦੇ, ਇੱਕ ਆ ਫਿਰਦਾ ਖੂੰਜੇ ਵਾਲਾ। ਲਓ ਜੀ ਬਾਬੇ, ਅੱਜ ਪੀੜੀ ਦੀ ਪੂਰੀ ਕੁਆਲਿਟੀ ਹੋਣੀ ਆ ਹਨਾ, ਫੁੱਲ ਜਮਾ। ਨਾਲੇ ਇਹਨਾਂ ਦੇ ਛਾਤਰੀਆਂ ਦੇਖ ਲਓ ਰਵੀ ਕੀਆਂ, ਪੂਰੀ ਐਨ ਜਮਾ ਸਿਰਾ ਗੱਲਬਾਤ ਕਰ ਰੱਖੀ ਆ ਬਈ। ਠੀਕ ਹੈ। ਅੱਜ ਦੇ ਚ ਥਾਂ ਲੱਗ ਜਾਣਗੇ, ਨਾਲੇ ਕਬੂਤਰ ਲੱਗ ਜਾਣਗੇ। ਤੇ ਕਬੂਤਰ ਆ ਫਿਰਦੇ ਨੇ। ਬਣਦੀ ਬਈ ਆਈਫੋਨ 'ਚ ਹੀ ਗੱਲ ਆ ਹਨਾ, ਸੈਮਸੰਗ ਦੇ ਵਿੱਚ ਇੰਨੀ ਗੱਲ ਨਹੀਂ ਬਣਦੀ ਆਪਣੀ। ਦੇਖਦੇ ਆ, ਲਿਆਉਣੇ ਆ ਕੋਈ ਫੋਨ ਹਨਾ ਆਈਫੋਨ ਵਾਂਗੂ। ਤੇ ਆਪਾਂ ਵੀ ਅੱਜ ਕਾਇਮ ਫੁੱਲ ਆ। ਹੁਣ ਉਰੋਂ ਦਿਖਾਉਣੇ ਆ, ਉਰੋਂ ਆਉਣਗੇ।
ਆ ਆਉਂਦੀ ਆ ਡਾਰ ਹੈ। ਇੱਕ ਆਹ ਆ ਗਿਆ ਗੁਲਾਬੀ ਟੂਸਿਆਂ ਵਾਲਾ, ਠੀਕ ਹੈ। ਤਿੰਨ ਆ ਫਿਰਦੇ ਨੇ। ਇੱਕ ਵਾਰ ਮੁੜਦੇ ਜਾਣ ਇਕੱਠੇ, ਫੇਰ ਦੇਖੀ ਤੂੰ ਬਣਦੀ ਇਹਨਾਂ ਦੀ ਵੀਡੀਓ ਹੈ। ਉਹ ਅੱਗੇ।
ਅੱਗੇ ਤਾਂ ਬੰਦੇ
ਹਾਂ ਲਓ ਜੀ ਬਾਬੇ, ਉਹ ਆ ਗਏ ਜਾਨਵਰ। ਆ ਆਉਂਦੇ ਨੇ ਪੰਜੇ ਇਕੱਠੇ। ਆ ਗਏ।
ਹੋ ਜਾਂਦੇ ਨੇ।
ਉਹ ਜਾਂਦੇ।
ਮੇਰੇ ਹਿਸਾਬ ਨਾਲ
ਆ ਮਾਟੀ ਬਾਈ ਹਾਏ ਕਰਦੇ ਆਪਾਂ ਨੂੰ। ਉਹ ਲੱਗ ਰਿਹਾ ਵੀ ਤਾਰਨ ਛਾਤਰੀਆਂ ਛੁਤਰੀਆਂ ਹੈ, ਕੱਪੜਾ ਲੋਟ ਕਰਤਾ। ਬਾਕੀ ਜਾਨਵਰ ਫਿਰਦੇ ਨੇ, ਜਦੋਂ ਨੀਵੇਂ ਨੂਵੇਂ ਆਉਂਦੇ ਉਦੋਂ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ, ਠੀਕ ਆ। ਉੱਤੇ ਮਾੜਾ ਜਿਹਾ ਬਲਰ ਕਰ ਜਾਂਦਾ ਫੋਨ। ਹਾਂ ਬਾਈ, ਕਾਇਮ ਆ ਬਾਈ?
ਹਾਂਜੀ। ਕਾਇਮ ਪੂਰਾ।
ਐਂ ਕਰਕੇ ਦੇਖ, ਹੁਣ ਬਲਰ ਹੋ ਗਿਆ, ਹੁਣ ਤਾਂ ਹੋਇਆ ਨਹੀਂ। ਦੇਖ ਐਂ ਕਰਦਿਆ ਕਰ ਤੂੰ। ਜ਼ੂਮ ਕਿਵੇਂ ਕਰਦਾ ਭਲਾ?
ਮੈਂ ਤਾਂ ਹੀ ਕਰ।
ਐਂ ਐਂ ਦਾ ਬਾਹਲਾ ਟਾਈਮ ਲੱਗ ਜਾਂਦਾ। ਉਰੋਂ ਐਂ ਦੱਬ ਆ, ਜੇ ਫੋਕਸ ਨਹੀਂ ਕਰਦਾ ਉਰੋਂ ਐਂ ਦੱਬ, ਫਿਰ ਐਂ ਦਿਖਾ ਦੇ। ਆ ਗਈ, ਖੜ ਜਾ। ਆ ਗਏ ਚਾਰੇ ਪੰਜੇ, ਠੀਕ ਹੈ, ਜਮਾਂ ਓਕੇ ਆ। ਤੇ ਆਪਾਂ ਬੈਠੇ ਹਾਂ ਬਾਹਰ ਇਹਨਾਂ ਦੇ, ਠੀਕ ਹੈ। ਕੰਮ ਜਾ ਵਗ ਗਿਆ ਕੰਮ ਕਰਨਾ, ਫਿਰ ਤੁਹਾਨੂੰ ਦਿਖਾਉਣਾ ਜਦੋਂ ਆਉਂਦੇ ਨੇ ਬੈਠਣ ਬੁੱਠਣ ਕਿੰਨੇ ਵੇਲੇ ਆਏ ਸੀ ਕੋਈ ਪਤਾ ਨਹੀਂ ਹਨਾ, ਫਿਰ ਤੁਹਾਨੂੰ ਦਿਖਾਵਾਂਗੇ। ਤਿੰਨ ਤਾਂ ਆ ਫਿਰਦੇ ਨੇ। ਓਹੋ ਜ਼ੂਮ ਹੈਂਗ। ਅੱਜ ਆਈਫੋਨ 11 ਚ ਬਲੌਗ ਬਣਾ ਰਿਹਾ ਬਈ, ਠੀਕ ਹੈ। ਉਹ ਲੱਗ ਰਹੇ ਨੇ ਦੋ ਚੀਕ ਦੇ ਬੱਚੇ ਨੇ ਬਈ। ਓਏ ਆ ਗਏ ਜਾਨਵਰ।
ਆ ਕੀ ਬਣਿਆ ਮੁੰਡਾ ਮੇਰਾ ਇਸ ਮੈਂ ਦੇ ਯਾਰ, ਇਹਨੂੰ ਪਤਾ ਨਹੀਂ ਪਤਾ ਲੱਗ ਜਾਂਦਾ।
ਆ ਆਉਂਦੇ ਨੇ ਬਈ। ਆਏ ਹਾਏ ਓਏ, ਆ ਜਮਾਂ ਲੋਟਾ, ਜਮਾਂ ਸਰਾ
ਬਸ ਇਹੀ ਕੱਟ ਕੇ ਪਾ ਤਾਰੋ ਗੱਲ ਬਣਾ ਦੇ।
ਟਾਟਾ। ਚੱਲ ਬਾਈ ਓਏ।
ਲਾ ਦੇ ਕਰਾਂ, ਜਾਣ ਦੇ। ਇਹ ਲੈ, ਬਚ ਗਿਆ, ਬਚ ਗਿਆ। ਇੱਕ ਗਿਆ, ਦੂਜਾ ਵੀ ਗਿਆ।
ਬੰਦ ਕਰ, ਬੰਦ ਕਰ।
ਲਓ ਜੀ ਬਾਬਿਓ, ਆਹ ਦੋ ਜਾਨਵਰ ਆਏ ਨੇ ਹੁਣ, ਇੱਕ ਆਹ ਆਇਆ ਤੇ ਇੱਕ ਆਹ ਆਇਆ। ਆਹ ਬਹੁਤ ਵਧੀਆ ਉੱਡੇ ਅੱਜ, ਠੀਕ ਆ। ਆਹ ਬਹੁਤ ਵਧੀਆ ਉੱਡੇ ਬਾਈ, ਲਵੇ ਲੱਗ ਰਹੀ ਆ ਕੇਰਾ ਤਾਰੀ ਜਾਂਦਾ ਉਹ ਜੀ ਹੈ ਰਵੀ ਸਿੰਘ। ਲੰਘ ਓਏ,
ਵੱਡੀ ਲਾ ਦੇ, ਭੜਕਾ ਲਾ, ਭੜਕਾ ਲਾ, ਭੜਕਾ ਲਾ, ਭੜਕਾ ਲਾ, ਭੜਕਾ ਲਾ।
ਲੈ ਫੇਰ ਉੜ ਗਏ। ਆ ਗਏ, ਆ ਗਏ, ਆ ਗਏ। ਲਓ ਜੀ ਆ ਗਏ ਹੈਂ। ਚੱਲ ਤਾਰ ਲਿਆ। ਉਹ ਇੱਕ ਬਹਿ ਗਿਆ ਆ, ਦੂਜਾ ਹੀ ਬੈਠੀ ਜਾਂਦਾ, ਦੂਜਾ ਹੀ ਬਹਿ ਗਿਆ ਕਾਲਾ ਚੀਨਾ। ਹੁਣ ਜਾਈ ਕਰਾ ਤਾਰ ਕੇ ਲਈ ਆ ਜਾ ਵੀ ਮੁੰਡਿਆ। ਇਹਨਾਂ ਨੂੰ ਬਈ ਕਦੋਂ ਕਦੋਂ ਆਉਂਦੇ ਨੇ ਹਨਾ। ਆ ਫਿਰਦੇ ਨੇ ਦੋ। ਬਾਬਿਓ ਕਿੰਨਾ ਟਾਈਮ ਹੋ ਗਿਆ? 12:18, ਠੀਕ ਹੈ। ਤੇ ਹਾਲੇ ਤੱਕ ਫਿਰਦੇ ਨੇ ਦੋ ਜਾਨਵਰ ਆਪਣੇ ਬਚੇ, ਠੀਕ ਹੈ, ਜਮਾਂ ਚੀਕੂ ਚੀਕੂ ਬਚੇ ਨੇ ਬਾਬਿਓ।
ਹਾਂਜੀ ਠੀਕ
12:17 ਹੋ ਗਏ। ਮੁੰਡਾ ਕੰਮ ਕਰਨ ਕਰ ਬਈ ਇੱਧਰ ਹੈਲੋ ਅਰੇ ਚਿਣੀ ਜਾਂਦਾ ਬਈ ਹੈ। ਤੇ ਜਿਹੜੇ ਜਾਨਵਰ ਨੇ ਆਪਣੇ ਦੋ ਰਹਿ ਗਏ ਸੀ, ਉਹ ਵੀ ਆਉਣ ਵਾਲੀ ਨੇ। ਤੇ ਥੱਲੇ ਆ ਛੱਡ ਰੱਖਿਆ ਗੋਲੀ, ਦੇਖੋ ਜੀ ਇਹ ਫੇਰ ਆਪਣਾ ਫੋਨ ਆ ਗਿਆ ਵਾਪਸ, ਠੀਕ ਆ। ਉਹ ਫਿਰਦੇ ਨੇ ਜਾਨਵਰ, ਛਤਰੀਆਂ ਲੱਗਣੀਆਂ ਪਈਆਂ ਆ ਗਏ। ਚਲੋ ਵੀ ਫਿਰ ਦਿਖਾਉਣਾ।
ਕੁੱਤੀ ਵੀ ਮਾਰਨੀ ਨਹੀਂ ਇਹ ਨਹੀਂ ਖਾਣ ਨੂੰ ਦਿੰਦੇ ਹੈਗੇ। ਨਾ ਦੇਣ।
ਗੱਲ ਨਹੀਂ ਇਹਨਾਂ ਦੀ ਇੱਕ ਅਸੀਂ ਖੜ ਕੇ ਵੀਡੀਓ ਬਣਾ।
ਕਰ ਲਈ ਪੰਜੇ ਜਾਨਵਰ ਪੈਕਅਪ, ਠੀਕ ਆ। ਜਿਹੜੇ ਆਹ ਇੱਕ ਆ ਹੋਣਾ ਆ, ਇੱਕ ਉਹ ਬੜਾ ਪਰਾਂ ਕਾਲਾ ਚੀਨਾ ਜਿਹਾ। ਟਾਈਮ ਕਰ ਗਏ 12 ਵੱਜ ਕੇ ਕਿੰਨੇ ਮਿੰਟ ਦਾ? 12:18 ਦਾ, ਠੀਕ ਆ। ਜਮਾਂ ਚੀਕਦੇ ਆ, ਠੀਕ ਆ। ਉਹਨਾਂ ਚੀਕਦੇ ਨੇ ਮੈਨੂੰ ਲੱਗਦਾ ਕਰਦੇ ਅੰਦਰ ਪੈਕਅਪ ਜਮੀ, ਠੀਕ ਹੈ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਹੋਰ ਵੀ ਬਾਟੀ ਤੂੰ ਬਾਈ?
ਓਕੇ ਆ ਜਾਵਾਂ।
ਚਲੋ ਠੀਕ ਆ, ਮਿਲਦੇ ਆ ਨਵੇਂ ਬਲੌਗ ਦੇ ਨਾਲ। Bye bye.